ਇਹ ਸੁੱਟਦਾ ਵਿੱਚ।
ਇਹਨੂੰ ਨਹੀਂ ਨਾ ਲੋੜ ਅਜੇ ਹਿਲਾਉਣ ਦੀ।
ਧਿਆਨ ਨਾਲ।
ਲੋੜ ਕਿਉਂ ਨਹੀਂ ਮਾਮਾ?
ਧਿਆਨ ਨਾਲ, ਇੱਕਦਮ ਦੁੱਧ ਉਛਲ جاندا ہوندا۔
ਹਜੇ ਜੰਮਣ ਨਹੀਂ ਡਿਆ।
ਜੰਮਣ ਨਹੀਂ ਡਿਆ। ਜੰਮਣਾ ਇਹਨੇ ਕਿਸ ਤਰ੍ਹਾਂ? ਦਾਈ ਲਿਆਉਣੀ ਬਣੀ ਇਹਦੇ ਤੇ। ਦੱਸਦਾ ਨਹੀਂ।
ਅੱਗ ਘੱਟ کیتی۔
ਸਾਰੀ ਦਿਹਾੜੀ ਪਤੰਗਾਂ ਉਡਾਉਂਦਾ ਰਹਿੰਦਾ। ਆਹ ਵੇਖੋ, ਇੱਕ ਬੰਨੇ ਤਾਂ ਮੈਂ ਸੁਰਖਰੂ ਗਿਆ ਜੇ ਹੋ, ਇਹ ਖੋਆ ਲਗਭਗ ਤਿਆਰ ਹੋ ਗਿਆ। ਇਸੇ ਕਾਗੇ ਦੀ ਇਹਤਿਆਤ ਇਹੀ ਹੁੰਦੀ ਹੈ ਕਿ ਹੁਣ ਆਪਾਂ ਵੇਖ ਸਕਦੇ ਆਂ ਕਿ ਜੇ ਗਾਜਰਾਂ ਦੀ ਖੀਰ ਬਣਾਉਣੀ ਹੋਵੇ ਤੇ ਆਹ ਹੁਣ ਗਾਜਰਾਂ ਦੀ ਖੀਰ ਤਿਆਰ ਆ। ਤੇ ਕੁਝ ਆਪ ਮਿੱਠੀਆਂ ਹੁੰਦੀਆਂ। ਤੇ ਇਹਦੇ ਚ ਆਹ ਦੇਸੀ ਘਿਓ ਸ਼ੁੱਧ ਖਾਲਸ ਘਰ ਦਾ, ਇਹ ਬਜ਼ੁਰਗਾਂ ਦੇ ਤੱਥ ਵਰਗਾ। ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ, ਮੇਰਾ ਚੈਨਲ ਝੰਗ ਦੀ ਰਾਹ ਤੇ ਤੁਹਾਡਾ ਸਵਾਗਤ ਆ। ਦੋਸਤੋ, ਮੇਰੀ ਅੱਜ ਦੀ ਸ਼ੇਅਰਿੰਗ ਆ ਕਿ ਮੈਂ ਆਹ ਬਣਾ ਰਹੇ ਸੀ ਖੋਆ, ਤੇ ਮੈਂ ਵੀ ਤੁਹਾਡੇ ਨਾਲ ਇਹ ਸਾਂਝ ਪਾਵਾਂ। ਪੰਜਾਬ ਦੇ ਪਿੰਡਾਂ ਦੀ ਵੀ ਇੱਕ ਵਿਰਾਸਤ ਹੁੰਦੀ ਸੀ ਜਿਹੜੀ, ਅੱਜ ਕੱਲ੍ਹ ਤੇ ਸਾਰਾ ਕੁਝ ਗੈਸਾਂ ਤੇ ਆਉਣ ਲੱਗ ਪਿਆ। ਤੇ ਮੈਂ ਕਿਹਾ ਵੀ ਇੱਕ ਤੇ ਠੰਡ ਆ, ਕੋਸੀ ਕੋਸੀ ਜਿਹੀ ਧੁੱਪ ਨਿਕਲੀ ਆ, ਹਵਾ ਬੜੀ ਵਗ ਰਹੀ ਠੰਡੀ, ਇੱਕ ਤੇ ਸੇਕਦੇ ਅੱਗ ਤੇ ਨਾਲੇ ਹਾਸੇ ਬਹਾਨੇ 'ਚ ਖੋਆ ਮਾਰ ਲੈਂਦੇ ਆਂ। ਤੇ ਇਹ ਦੋ ਕੜਾਹੀਆਂ 'ਚ ਖੋਆ ਮਾਰਨ ਦਾ ਸਬੱਬ ਇਹ ਆ ਵੀ ਇੱਕ 'ਚ ਮੱਝ ਦਾ ਦੁੱਧ ਆ ਤੇ ਇੱਕ 'ਚ ਗਾਂ ਦਾ। ਤੇ ਆਹ ਨਾਲੇ ਅੱਗ ਸੇਕਾਂਗੇ, ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਨਾਲੇ ਖੋਆ ਮਾਰ ਲੈਂਦੇ ਆਂ, ਨਾਲੇ ਪਰਿਵਾਰ ਦੇ ਜੀਅ ਖੁਸ਼, ਖੋਆ ਖਾ ਕੇ ਸਾਰੇ ਖੁਸ਼ ਹੋਣਗੇ ਵੀ, ਨਾਲੇ ਬੱਲੇ ਬੱਲੇ, ਨਾਲੇ ਸਵਾਦ ਪੂਰਾ ਹੋ ਜੂ। ਕਿਉਂਕਿ ਅੱਜ ਕੱਲ੍ਹ ਜਿੰਨੀਆਂ ਮਠਿਆਈਆਂ ਅਸੀਂ ਬਾਜ਼ਾਰੋਂ ਖਾਂਦੇ ਆਂ, ਉਹਨਾਂ ਨੂੰ ਖਾਣ ਦਾ ਕੋਈ ਹੱਜ ਰਹਿ ਨਹੀਂ ਗਿਆ। ਇੱਕ ਤੇ ਉਹ ਨਿਰੀਆਂ ਖੰਡ ਹੁੰਦੀਆਂ, ਦੂਜਾ ਦੁੱਧ ਤੇ ਖੋਏ ਦੇ ਨਾਂ ਦੇ ਉੱਤੇ ਪਤਾ ਨਹੀਂ ਕੀ ਕੀ ਅੱਜ ਕੱਲ੍ਹ ਜ਼ਹਿਰ ਆ। ਇਹ ਲੱਕੜਾਂ ਦੀ ਅੱਗ ਜਿਹੜੀ ਹੁੰਦੀ ਨਾ, ਇਹ ਸਹਿਜੇ ਸਹਿਜੇ ਬਲਦੀ ਆ, ਪਰ ਜਦੋਂ ਇਹਦੇ ਕੋਲੇ ਬਣ ਜਾਂਦੇ, ਫਿਰ ਇਹ ਲੱਕੜਾਂ ਦੀ ਅੱਗ ਬੜੀ ਸਵਾਦੀ ਬਣ ਜਾਂਦੀ। ਇਹ ਕਿਉਂਕਿ ਬਾਲਣ ਵੀ ਬਾਰਿਸ਼ ਹੋਣ ਕਰਕੇ, ਪਿਛਲੇ ਦਿਨੀਂ ਬਾਰਿਸ਼ ਹੋਈ, ਸਿੱਲ੍ਹਾ ਜਿਹਾ ਆਇਆ, ਤੇ ਇਹਦਾ ਕਰਕੇ ਨਾ ਥੋੜ੍ਹਾ ਜਿਹਾ ਪਹਿਲਾਂ ਪਹਿਲਾਂ ਵੀ ਦਿੱਕਤ ਆਉਂਦੀ ਆ, ਅੱਖਾਂ ਅੱਖਾਂ 'ਚ ਧੂੰਆਂ ਧਾਵਾਂ ਚੰਗਾ ਪੈਂਦਾ, ਪਰ ਮਜ਼ਾ ਇਸੇ ਚੀਜ਼ ਦਾ ਹੀ ਆ। ਤੇ ਸਾਡਾ ਬਣ ਗਿਆ ਮੂਡ ਵੀ ਇੱਕ ਕੜਾਹੀ 'ਚ ਖੋਆ ਬਣਾ ਲਿਆ ਜਾਵੇ, ਇੱਕ 'ਚ ਬਣਾਇਆ ਜਾਵੇ ਗਜਰੇਲਾ। ਜਿਹੜਾ ਮੱਝ ਦਾ ਦੁੱਧ ਆ, ਉਹ ਬਣਾ ਲੈਂਦੇ ਗਜਰੇਲਾ, ਜਿਹੜਾ ਗਾਂ ਦਾ ਵਾ, ਉਹਨੂੰ ਬਣਾ ਲੈਂਦੇ ਖੋਆ। ਔਰ ਤੁਹਾਡੇ ਨਾਲ ਜੁੜੇ ਰਵਾਂਗੇ ਇਸ ਤਰ੍ਹਾਂ ਅਸੀਂ ਬਣਾਉਂਦੇ। ਔਰ ਸਭ ਤੋਂ ਪਹਿਲਾਂ ਮੈਂ ਗੈਸ ਤੇ ਬਣਾਉਣ ਲੱਗਾ ਸੀ ਪਾਥੀਆਂ, ਤੇ ਮੈਂ ਕਿਹਾ ਵੀ ਨਹੀਂ, ਆਹ ਜਿਹੜਾ ਮਜ਼ਾ ਨਾ ਸਾਡਾ ਟ੍ਰੈਡੀਸ਼ਨਲ ਪੰਜਾਬ ਦਾ, ਉਹ ਲੱਗਦਾ ਵਧੀਆ ਸੀ। ਇਹ ਆ ਮੇਰੇ ਛੋਟੇ ਭਾਈ ਸਾਹਿਬ, ਇਹ ਦੋ ਕੜਾਹੀਆਂ ਸੀ। ਇਹਨਾਂ ਨੂੰ ਇਹ ਆ ਬਿਜਲੀ ਬੋਰਡ 'ਚ ਕਰਦੇ ਨੌਕਰੀ। ਮੈਂ ਇਹਨਾਂ ਨੂੰ ਕਿਹਾ ਵੀ ਪਲਾਸ ਪਾਸੇ ਰੱਖੋ ਤੇ ਖੁਰਚਣਾ ਫੜੋ ਹਾਂ ਮਾੜਾ ਜਿਹਾ, ਤੇ ਨਾਲ ਡਾਹਿਆ। ਪਹਿਲਾਂ ਤੇ ਧੂੰਏਂ ਨੇ ਮੇਰੀਆਂ ਅੱਖਾਂ ਕਰਤੀਆਂ ਬੇਹਾਲ, ਪਰ ਹੁਣ ਅੱਗ ਬਲ ਪਈ ਥੱਲੇ ਬੜੀ ਸੋਹਣੀ। ਔਰ ਤੁਸੀਂ ਵੀ ਵੇਖ ਸਕਦੇ ਜੇ ਵੀ ਇਹ ਕੰਮ ਜਿਹੜਾ ਵਾ ਪਿਆ। ਔਰ ਇਹ ਜਿਹੜੀਆਂ ਸਾਡੇ ਪਿੰਡਾਂ ਦੇ ਵਿੱਚ ਘਰ ਹੁੰਦੇ ਆ, ਘਰਾਂ ਦੇ ਨਾਲ ਹਵੇਲੀਆਂ ਇਸੇ ਕਰਕੇ ਬਣਾਈਆਂ ਜਾਂਦੀਆਂ ਵੀ ਇੱਥੇ ਪਸ਼ੂ ਰੱਖੇ ਜਾਣ, ਕੋਈ ਚਾਰਾ ਰੱਖਿਆ ਜਾਵੇ, ਸੁੱਕਾ ਇਕੱਠਾ ਕੀਤਾ ਜਾਵੇ। ਔਰ ਵੇਲੇ ਕੁਵੇਲੇ ਵਿਆਹ ਸ਼ਾਦੀਆਂ ਤੇ ਜਾਂ ਕੋਈ ਅਸੀਂ ਜਿਸ ਤਰ੍ਹਾਂ ਸਾਡੇ ਧਾਰਮਿਕ ਰਸਮਾਂ ਹੁੰਦੀਆਂ ਅਖੰਡ ਪਾਠ ਸਾਹਿਬ ਦੀ, ਤੇ ਉਹ ਸਾਲ 'ਚ ਇੱਕ ਅੱਧੀ ਵਾਰੀ ਤੇ ਗੁਰੂ ਸਾਹਿਬ ਦੇ ਚਰਨ ਘਰ ਪਾਉਣੇ ਹੁੰਦੇ ਆ। ਤੇ ਉਹ ਖੁੱਲ੍ਹਾ ਮਾਹੌਲ ਹੁੰਦਾ ਵੀ ਇੱਥੇ ਅਸੀਂ ਕੋਈ ਨਾ ਕੁਝ ਬਣਾਉਂਦੇ ਰਹੀਏ। ਇਹ ਤੁਸੀਂ ਵੇਖ ਸਕਦੇ ਜੇ, ਇੱਟਾਂ ਉੱਟਾਂ ਵੀ ਖਿੱਲਰੀਆਂ। ਇਹ ਹਵੇਲੀਆਂ ਦੀ ਹਾਲਤ ਇਸ ਤਰ੍ਹਾਂ ਦੀ ਹੁੰਦੀ ਪਿੰਡਾਂ ਪੁੰਡਾਂ ਦੀ। ਇਹ ਖੁੱਲ੍ਹਾ ਵਾਤਾਵਰਨ ਆ, ਇਹ ਸਾਡੇ ਖੁੱਲ੍ਹੇ ਸੁਭਾਵਾਂ ਨੂੰ ਜਨਮ ਦਿੰਦਾ। ਘਰ 'ਚ ਕੰਸਟਰਕਸ਼ਨ ਦਾ ਕੰਮ ਚੱਲਣ ਡਿਆ ਨਾ ਸਾਡੇ, ਤੇ ਇਸ ਕਰਕੇ ਆਹ ਲੱਕੜ ਚਿੰਬੜ ਜਿਹਾ ਵਾਧੂ ਖਿੱਲਰਿਆ। ਔਰ ਤੁਸੀਂ ਵੇਖ ਸਕਦੇ, ਸੂਰਜ ਦੇਵਤਾ ਨੇ ਵੀ ਬੱਦਲਾਂ 'ਚੋਂ ਮਾਰੀ ਝਾਤੀ, ਧੁੰਦ ਛੱਟ ਗਈ ਥੋੜ੍ਹੀ ਜਿਹੀ। ਔਰ ਅਜੇ ਵੀ ਪਿੰਡਾਂ ਦੇ ਵਿੱਚ ਪਾਥੀਆਂ ਦਾ ਰਿਵਾਜ ਆ, ਕਿਉਂਕਿ ਇਹਨਾਂ ਪਾਥੀਆਂ ਪੂਥੀਆਂ ਤੋਂ ਬਿਨਾਂ ਨਾ ਦਾਲ ਸਵਾਦ ਬਣਦੀ। ਕਿਤੇ ਭੜੋਲੀਆਂ ਭੜਾਲੀਆਂ 'ਚ ਕੋਈ ਸਾਗ ਬਣਾਉਣਾ ਹੋਵੇ, ਅਜੇ ਵੀ ਬਹੁਤ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ। ਔਰ ਆਹ ਵੇਖੋ ਤੁਸੀਂ, ਭਾਈ ਸਾਹਿਬ ਟੱਕਰੇ ਆ, ਤਜਰਬਾ ਇਹਨਾਂ ਦਾ ਬੜਾ ਪੁਰਾਣਾ ਖੋਆ ਬਣਾਉਣ ਦਾ। ਤੇ ਮੈਂ ਇਹਨੂੰ ਆਵਾਜ਼ ਮਾਰ ਕੇ ਲਿਆ ਵੀ ਤੁਸੀਂ ਅੱਗੇ ਮਾੜੀ ਜਿਹੀ ਮੇਰੀ ਕਰਾਓ ਹੈਲਪ। ਤੇ ਇਹ ਅਜੇ ਜਿੰਨਾ ਚਿਰ ਅੱਗ ਆ ਥੱਲੇ ਵਧੀਆ, ਕੋਲੇ ਕੋਲ ਜਿਉਂ ਜਿਉਂ ਬਣ ਗਏ ਤੇ ਤਿਉਂ ਤਿਉਂ ਵਧੀਆ ਕੰਮ ਚੱਲ ਪੈਣਾ।
ਔਰ ਪਤਾ ਨਹੀਂ ਸਾਡੇ ਲੋਕ ਇਹਨਾਂ ਗੱਲਾਂ ਕਰਕੇ ਹੁਣ ਉਹਨਾਂ 'ਚ ਮੈਂ ਵੀ ਸ਼ਾਮਲ ਹਾਂ, ਪਸ਼ੂ ਪਸ਼ੂ ਰੱਖਣੋਂ ਹਟ ਗਏ। ਨਹੀਂ ਤੇ ਆਹ ਤੁਸੀਂ ਵੇਖ ਸਕਦੇ ਜੇ ਬਰਾਂਡੇ ਬਰੂੰਡੇ ਸਭ ਪਸ਼ੂਆਂ ਦੇ ਬਣੇ, 8-10 ਮੱਝਾਂ ਤੇ ਆਮ ਹੀ ਹਰ ਘਰ 'ਚ ਹੁੰਦੀਆਂ। ਤੇ ਹੁਣ ਵੇਰਾ ਨਹੀਂ, ਫਿਰ ਵੀ ਚਲੋ ਇਹ ਆ ਵੀ ਖੋਏ ਦੀ ਇੱਕ ਅੱਧੀ ਪਿੰਨੀ ਸਵੇਰੇ ਖਾਧੀ ਹੋਵੇ ਤੇ ਮਨ ਨੂੰ ਜਨਾਬ ਜੀ ਰਹਿੰਦੀ। ਤੇ ਇਹਦੇ ਵਾਸਤੇ ਦੇਸੀ ਘਿਓ ਹੋਵੇ, ਸਾਗ ਹੋਵੇ, ਖੋਆ ਹੋਵੇ। ਕੀ ਹਾਲ ਵੀਰੇ, ਠੀਕ ਠਾਕ? ਇਹਨਾਂ ਸਾਰੇ ਵਾਸਤੇ ਸਾਨੂੰ ਮਿਹਨਤ ਕਰਨੀ ਪੈਂਦੀ। ਤੁਸੀਂ ਵੇਖ ਸਕਦੇ ਵੀ ਮਿਹਨਤ ਮੈਂ ਕਰਨ ਡਿਆ ਔਰ ਇਹ ਮਿਹਨਤ ਕਰਕੇ ਹੀ ਖੋਆ ਖਾਊਂਗਾ। ਆਹਾ ਹਾ, ਗਾਜਰਾਂ ਦਾ ਕਿਆ ਕਮਾਲ ਰੰਗ ਆ। ਤੇ ਇਹਦਾ ਇਰਾਦਾ ਸੀ ਰਾਤ ਨੂੰ ਜਦੋਂ ਜੂਸ ਬਣਾ ਕੇ ਪੀ ਲਾਂ ਇਹਨਾਂ ਦਾ। ਇਹ ਰੰਗ ਦੀ ਮੇਰੇ ਕੋਲ ਪੱਗ ਵੀ ਆ। ਹੁਣ ਗਜਰੇਲਾ ਵੇਖਣਾ ਵੀ ਕਿਹੜੇ ਰੰਗ ਦਾ ਬਣਦਾ ਤੇ ਕਿਹੜੇ ਸਵਾਦ ਦਾ ਬਣਦਾ। ਪਰ ਇਹ ਜੇ ਮੈਂ ਹੁਣ ਇਹਦੇ ਥੱਲੇ ਵਧਾਊਂਗਾ ਥੋੜ੍ਹੀ ਜਿਹੀ ਅੱਗ ਤੇ ਗਾਜਰਾਂ ਪਾ ਕੇ, ਕੁਝ ਗਾਜਰਾਂ ਮੈਂ ਦੂਜੀ ਕਸ਼ ਕਰਕੇ ਰੱਖੀਆਂ ਸੀ ਰਾਤ ਦੀਆਂ ਫਰਿੱਜ 'ਚ, ਠੰਡੀਆਂ ਹੋਈਆਂ ਪਈਆਂ। ਇਹ ਸੁੱਟਦਾ ਵਿੱਚ।
ਇਹਨੂੰ ਨਹੀਂ ਨਾ ਲੋੜ ਅਜੇ ਲਾਉਣ ਦੀ।
ਧਿਆਨ ਨਾਲ।
ਲੋੜ ਕਿਉਂ ਨਹੀਂ ਮਾਮਾ?
ਧਿਆਨ ਨਾਲ, ਇੱਕਦਮ ਦੁੱਧ ਉਛਲ ਜਾਂਦਾ ਹੁੰਦਾ।
ਹਜੇ ਜੰਮਣ ਨਹੀਂ ਡਿਆ।
ਜੰਮਣ ਨਹੀਂ ਡਿਆ। ਜੰਮਣਾ ਇਹਨੇ ਕਿਸ ਤਰ੍ਹਾਂ? ਦਾਈ ਲਿਆਉਣੀ ਬਣੀ ਇਹਦੇ ਤੇ। ਦੱਸਦਾ ਨਹੀਂ।
ਅੱਗ ਘੱਟ ਕੀਤੀ।
ਸਾਰੀ ਦਿਹਾੜੀ ਪਤੰਗਾਂ ਉਡਾਉਂਦਾ ਰਹਿੰਦਾ ਤੇ ਇਹ ਖੋਏ ਖਾਏ ਬਣਾਉਣੇ ਸਿੱਖ ਲਿਆ ਕਿਤੇ। ਬੁੱਢੇ ਬਾਰੇ ਸਾਨੂੰ ਵੀ ਸਿਖਾ ਦਿਆ। ਮਾਸਾ ਜਦੋਂ ਦੰਦ ਨਾ ਰਹੇ। ਆਹ ਪਿੰਨਾ ਜਿਹਾ ਇਹਦਾ ਤਾਂ ਬਣ ਗਿਆ ਵੀ ਇਹ ਫਰਿੱਜ 'ਚ ਪਈ ਰਾਤ ਦੀਆਂ ਗਾਜਰਾਂ, ਇਹਨਾਂ 'ਚ ਪਾਣੀ ਹੁੰਦਾ, ਇਹ ਜੰਮ ਗਿਆ। ਕੋਈ ਨਹੀਂ, ਅੱਗ ਥੋੜ੍ਹੀ ਜਿਹੀ ਵੱਧ ਹੁੰਦੀ ਆ ਤੇ ਇਹਨਾਂ ਨੇ
ਲੱਥ ਜਾਣੀਆਂ ਇਹ। ਨਹੀਂ, ਇਹ ਬਰਫ਼ ਜੰਮੀ ਪਈ ਐ।
ਜੱਟਾਂ ਦੇ ਘਰਾਂ 'ਚ ਪਾਥੀਆਂ ਤੇ ਲੱਕੜਾਂ, ਲੱਕੜ ਟਿੰਬੜ ਇੱਟਾਂ ਤੇ ਰੌਲਾ ਇਹ ਚੱਲਦਾ ਹੀ ਰਹਿੰਦਾ ਕੰਮ। ਆਹ ਲਓ ਜੀ, ਹੁਣ ਇਹ ਅੱਗ ਥੋੜ੍ਹੀ ਜਿਹੀ ਵੱਧ ਜੂਗੀ।
ਕਰਨੀ ਪੈਂਦੀ, ਇਹ ਫਲ ਹੁੰਦਾ ਏ, ਸਵਾਦ ਬਣਦੀਆਂ। ਚਲੋ, ਪਤਾ ਨਹੀਂ ਕਹਿੰਦੇ ਕਿ ਨਹੀਂ ਕਹਿੰਦੇ, ਪਰ ਮੈਂ ਕਹਿਣ ਲੱਗਾ, ਆਂਹਦੇ ਚਾਚਾ ਹੋਵੇ ਜਾਂ ਤਾਈ, ਤੇ ਜਦੋਂ ਚਾੜ੍ਹੀ ਹੋਵੇ ਕੜਾਹੀ ਤੇ ਫਿਰ ਸਾਰੇ ਹਲਵਾਈ। ਕਿਉਂ ਓਏ?
ਆਹੋ, ਠੀਕ ਆ।
ਅੱਜ ਇਹ ਭਤੀਜਾ ਮੇਰਾ, ਇਹ ਸਾਰੀ ਦਿਹਾੜੀ ਸਕੂਲੇ ਘੱਟ ਜਾਂਦਾ ਤੇ ਪਤੰਗਾਂ ਚੜ੍ਹਾਉਂਦਾ ਰਹਿੰਦਾ। ਅੱਜ ਤੇ ਧੱਕ ਧੁੱਕ ਕੇ ਇਹਨੂੰ ਪੈਲੀਆਂ 'ਚ ਘੱਲਿਆ ਸੀ ਸਵੇਰ ਦਾ। ਹੁਣ ਇਹਨੂੰ ਮੈਂ ਮੰਗਾ ਪਾਇਆ, ਫਿਰ ਇਹਨੂੰ ਖਵਾਉਣੇ ਗਜਰੇਲਾ। ਤੇ ਅੱਜ ਤੇ ਇਹ ਦਿਨ ਇਹ ਮੇਰੇ ਵਾਂਗੂ ਇਹ ਹਲਵਾਈ ਆ। ਕਿਉਂ ਓਏ?
ਆਹੋ, ਠੀਕ ਆ। ਹੈਂ? ਠੀਕ ਆ, ਹਲਵਾਈ ਆ।
ਕੋਈ ਕਹਿਣਾ ਚਾਹੁੰਦਾ ਆਪਣੇ ਵੇਖਣ ਵਾਲਿਆਂ ਨੂੰ? ਦੱਸਦਾ ਨਹੀਂ। ਇਹ ਨਾ ਤੇਰੀ ਕੋਈ ਫਰੈਂਡਸ਼ਿਪ ਟੁੱਟ ਜੇ ਵੀ ਆਖਣ ਹਲਵਾਈ ਮੁੰਡਾ। ਚਲੋ, ਇਹ ਤਾਂ ਪਤਾ ਲੱਗੂ ਵੀ ਕੋਈ ਨਾ ਕੋਈ ਤੇ ਕਰਦਾ ਨਾ, ਵਿਹਲਾ ਤਾਂ ਨਹੀਂ ਰਹਿੰਦਾ, ਦੱਸਦਾ ਨਹੀਂ। ਇਹ ਕੈਨੇਡਾ ਦੇ ਸੁਪਨੇ ਲੈਂਦਾ ਤੂੰ ਵੀ?
ਨਹੀਂ, ਨਹੀਂ, ਆਸਟ੍ਰੇਲੀਆ।
ਆਸਟ੍ਰੇਲੀਆ ਦੇ? ਮਤਲਬ ਸੁਪਨਾ ਬਾਹਰ ਦਾ ਹੀ ਆ। ਚਲੋ ਠੀਕ ਆ। ਇਹ ਟਾਈਮ ਮੈਂ ਵੀ ਕੈਨੇਡਾ ਦੇ ਸੁਪਨੇ ਲੈਂਦਾ ਹੁੰਦਾ ਸੀ ਤੇ ਸਾਰੀ ਰਾਤ ਮੈਂ ਜਹਾਜ਼ 'ਚ ਟਰੈਵਲ ਕਰਦੇ ਰਹਿਣਾ। ਉਧਰੋਂ ਕੈਨੇਡਾ ਪਹੁੰਚਣ ਲੱਗਣਾ, ਉਧਰੋਂ ਭੈਣ ਚੋਦ ਲੱਤੋਂ ਫੜ ਕੇ ਕਿਸੇ ਨਾ ਕਿਸੇ ਠਾ ਦੇਣਾ ਵੀ ਤੇਰੀ ਮੱਝ ਖੁੱਲ੍ਹ ਗਈ।
ਦੱਸੋ। ਆ ਫੜਿਓ ਮਾੜਾ ਜਿਹਾ।
ਸਿਆਣੇ ਕਹਿੰਦੇ ਆ ਕਿ ਇਨਸਾਨ ਦਾ ਪੜ੍ਹਿਆ ਹੋਣਾ ਜ਼ਰੂਰੀ ਹੈ, ਕਿਉਂਕਿ ਸਾਡੀਆਂ ਦੋ ਅੱਖਾਂ ਤੇ ਆਲਰੇਡੀ ਪਰਮਾਤਮਾ ਨੇ ਸਾਨੂੰ ਦਿੱਤੀਆਂ ਹੁੰਦੀਆਂ, ਔਰ ਤੀਜੀ ਅੱਖ ਸਾਡੀ ਜੇ ਖੁੱਲ੍ਹਦੀ ਆ ਤੇ ਉਹ ਪੜ੍ਹਾਈ ਦੀ ਕਰਾਮਾਤ ਨਾਲ ਹੀ ਖੁੱਲ੍ਹਦੀ ਆ। ਤੇ ਇਨਸਾਨ ਮੇਰਾ ਪੜ੍ਹਿਆ ਨਾ ਹੋਵੇ, ਪੜ੍ਹ ਪੜ੍ਹ ਕੇ ਕੜ੍ਹਿਆ ਹੋਵੇ। ਕੜ੍ਹੇ ਹੋਣ ਦਾ ਮਤਲਬ ਆ ਵੀ ਉਹਨੂੰ ਜ਼ਿੰਦਗੀ ਦੇ ਸਹਿਜ ਸਵਾਦ ਦਾ, ਹਰ ਚੀਜ਼ ਦਾ, ਉੱਚੀ ਨੀਵੀਂ ਥਾਂ ਦਾ ਪਤਾ ਹੋਵੇ, ਔਰ ਉਹਦਾ ਜਿਹੜਾ ਗੱਲਬਾਤ ਦਾ ਸਲੀਕਾ, ਉਹਦੇ ਰਹਿਣ ਸਹਿਣ ਦਾ ਢੰਗ ਆ ਜਿਹੜਾ, ਉਹ ਭਾਵੇਂ ਸਧਾਰਨ ਹੀ ਹੋਵੇ, ਪਰ ਉਹਦੇ 'ਚ ਇੱਕ ਵਿਲੱਖਣਤਾ ਹੁੰਦੀ। ਇੱਦਾਂ ਹੀ ਤੁਸੀਂ ਦੇਖ ਸਕਦੇ ਜੀ, ਇਹ ਦੁੱਧ ਪਾਇਆ ਸੀ ਮੈਂ, ਥੱਲੇ ਅੱਗ ਆ, ਉੱਤੇ ਮੈਂ ਲਗਾਤਾਰ ਖੁਰਚਣਾ ਫੇਰੀ ਗਿਆ ਵੀ ਕੜਾਹੀ ਨੂੰ ਲੱਗ ਨਾ ਜਾਵੇ, ਔਰ ਇਹ ਕੜ੍ਹਨ ਦੀ ਰਾਹ ਤੇ ਪੈ ਗਿਆ। ਔਰ ਇਹ ਕੜ੍ਹ ਕੜ੍ਹ ਕੇ ਇਹਨੇ ਖੋਆ ਹੋ ਜਾਣਾ, ਸਵਾਦ ਹੋ ਜਾਣਾ। ਔਰ ਇਸੇ ਚੀਜ਼ ਦੇ ਵਿੱਚ ਹੀ ਸਾਡੀ ਜ਼ਿੰਦਗੀ ਦੀ ਰਮਜ ਦਾ ਰਸ ਪਿਆ ਕਿ ਜਿਹੜੇ ਕਹਿੰਦੇ ਵੀ ਪੜ੍ਹਾਈ ਕੋਈ ਚੀਜ਼ ਨਹੀਂ ਹੁੰਦੀ, ਮੈਂ ਕਹਿੰਦਾ ਪੜ੍ਹਾਈ ਨਾ ਹੋਵੇ ਇਨਸਾਨ ਕੋਲ ਤੇ ਉਹ ਬਿਹਤਰ ਇਨਸਾਨ ਹੀ ਨਹੀਂ ਹੋ ਸਕਦਾ।
تے ایہہ نہیں کہ جیہڑے پڑھے نہیں اوہ بہتر انسان نہیں ہوندے۔ جے اوہ پڑھے نہ وی ہون تے اوہ کڑے ضرور ہوندے آ۔ اوہناں زندگی دیاں تپدیاں دھپاں دا، راہواں دا، ٹیڈھے میڈھے دا سفر ہنڈایا ہوندا آپدے پنڈیاں تے، اور اوہناں کول تجربہ ہوندا۔ اور ایہہ کھویا جو جو پرلے بنے اجے ایہنے کھوئے نے پہلاں بن جانا۔ ایہنوں بنا کے تے فیر میں گجریلے ول ہو جانا۔ اونے چر نوں گجریلے دا اجے پانی پونی سکنا گاجراں دا، تے ودھیا ہو جانا۔ اور ایہہ بھتیجے میرے پچھے تسیں ویکھ سکدے جے، ایہہ عمر ای ایہو جیہی ہوندی، اوہنوں کھچ کچ کے لیاؤنا وی آ میرے نال مدد کرا، پر اوہنوں پتنگاں پیاریاں تے اڈاؤن ڈیا پچھے پتنگاں۔ چلو، ایہہ وی ہر عمر دا اپنا اپنا سواد ہوندا۔ ایہہ دو بیڑیاں چ پیر نہیں رکھنا چاہیدا، پر میں دو کڑاہیاں چ کھرچنے رکھی بیٹھا جی۔ ایدھر وی اگ نے ہن وٹ چڑھایا گاجراں نوں، اور ایہہ وی جیوں جیوں کڑھدیاں گئیاں، ایہہ وی خوبصورت ہوندیاں جان گیاں۔ اور گجریلے دا اپنا اک سواد ہوندا۔ تے گڑ ہووے، گجریلا ہووے، کھویا ہووے یا السی ہووے، ساگ ہووے، گونگلو ہووے، ایہہ ساڈیاں دادیاں نانیاں، ساڈیاں ماواں اوہ ایہناں چ گھول دیندیاں سی، روح لا دیندیاں سی۔ اور اوہ تاں جا کے سواد بندیاں چیزاں۔ تے گلاں نال تے گلاں ای بندیاں، ایہہ چیزاں کھان والیاں سواد نہیں بندیاں۔ اور ایہہ تسیں اگے اگے میں ہن تھوڑیاں سنگھنیاں ہو لین دیو، فیر پاؤنے سانجھ۔ اور ایہناں دا رنگ ویکھو، اگے اگے بدلنا شروع ہو گیا۔ آہ ویکھو، اک بنے تاں میں سرخرو گیا جے ہو، ایہہ کھویا لگ بھگ تیار ہو گیا۔ اور ایتھے کو آ کے ایہدی احتیاط ایہی ہوندی اے کہ اگ تھوڑی جیہی گھٹ کر دیو، ایہہ تھلے نہ لگے، کیونکہ تھلے لگ کے سڑ گیا، ساڈی ساری محنت جاندی رہنی۔ اگ وی زیادہ چلتر جیہے کر کے جدوں اینڈ تے آؤن لگدی کوئی چیز بندے، فیر ایہہ مچن لگ پیندی۔ آہ تسیں دیکھ سکدے جے، ہو گیا تیار۔ گجریلے چ وی میں کسے دی ہیلپ لئی ماڑی جیہی، وی توں ماڑی جیہی مار ہاں کھچراں کھچراں تے میں کھوئے ولوں ویہلا ہو جاں۔ ادھر ਹੋ ਗਏ, فیر میں تہانوں دسدا ਗਜਰੇਲੇ والے بنے۔ آہ تسیں ویکھ سکدے جے، ایہہ لگ بھگ ایہہ بن گئی آ کھوئے دی ਗਜਰੇਲੇ ਦੀ ਪੋਜੀਸ਼ਨ۔ اور ਗਜਰੇਲੇ ਨੇ ਅਜੇ ਥੋੜ੍ਹی جیہی محنت ہور لینی اے۔ ایہہ لو ادھا پونا گھنٹہ اجے ہور، تے ایہہ ہو گیا جے لگ بھگ تیار۔ ہن آپاں ویکھ سکدے آں وی جے گاجراں دی کھیر بناؤنی ہووے تے آہ ہن ਗਾਜਰਾਂ ਦੀ ਖੀਰ ਤਿਆਰ آ۔ تے کجھ آپ مٹھیاں ہوندیاں، ایہدے وچ ددھ جیہڑا اوہ کڑک گیا، اوہدے وچ آپاں کھنڈ پا دیاں گے۔ اور کوئی وی ایہدے چ سوگی، چھوہارے، منقے، بادام، کاجو کجھ وی پا سکدے آں۔ اور ایہہ کھیر ਤਿਆਰ آ۔ اور ایہہ توں اگلی چیز آپاں جتھے پہنچنا، اوہ ہیگی آ ਗਜਰੇਲਾ। تے ایہہ ਗਾਜਰਾਂ ਦਾ ਜਿੰਨਾ ਚਿਰ ਗਜਰੇਲਾ ਨਹੀਂ ਬਣ ਜਾਂਦਾ، ਓਨਾ ਚਿਰ ایہناں ਦੀ ਜਾਨ ਨਹੀਂ ਛੁੱਟਣੀ۔ ਤੇ ਗਾਜਰਾਂ ਵੀ ਜਿੰਨਾ ਚਿਰ ਗਜਰੇਲਾ ਨਹੀਂ ਬਣ ਜਾਂਦੀਆਂ, ਜਾਨ ਅਸੀਂ ਵੀ ਨਹੀਂ ਛੱਡਣੀ। ਔਰ ਆਹ ਤੁਸੀਂ ਵੇਖ ਸਕਦੇ ਜੀ ਵੀ ਲਗਭਗ ਖੋਆ ਤਿਆਰ ਆ। ਔਰ ਖੋਆ ਹੋਵੇ ਜਾਂ ਤੜਕਾ ਹੋਵੇ, ਵੀ ਜਿੰਨਾ ਚਿਰ ਘਿਓ ਨਹੀਂ ਛੱਡ ਜਾਂਦੇ, ਜਾਨ ایہناں ਦੀ ਵੀ ਨਹੀਂ ਛੱਡੀ ਜਾਂਦੀ। ਔਰ ਇਹਨੇ ਠੀਕ 5-7 ਮਿੰਟ 'ਚ ਆਪਦਾ جیہڑی ایہدے 'ਚ ਫੈਟ ਹੋਈ، جیہڑا اسیں ਘਿਓ کڈھدے آں، ایہنے کھوئے ਨੇ چھڈ دینی تے فیر ਖੋਆ ਤਿਆਰ۔ ایہنوں فیر کڈھ لاں گے۔ تے ایہنوں جو مرضی پا کے تے بنائی جاؤ، تے بھاویں ایہدے پیڑے بنا لو تے بھاویں پنیاں بنا لو تے بھاویں برفی بنا لو۔ ایہہ ਬੇਸ آ مٹھیائی دا۔ سیانے کہندے آ وی کسے وی چیز دا جنم صبر تے ساڈی محنت دی ککھ 'ਚ پیا ہوندا۔ اور تسیں ویکھ سکدے جے کہ ساڈا صبر تے ساڈی محنت، 7 ਕਿਲੋ ددھ چوں اسیں آہ کھوئے تک پہنچ گئے تے لگاتار محنت کیتی۔ اور ایہہ خالص کھوਆ تسیں ویکھ سکدے جے، ایہہ ہن جم جوگا۔ ایہہ توں بعد اسیں ایہدے نال کجھ وی ایہنوں بنا لئیے توں اوہ ساڈی آپدی ہور محنت ہوئی۔ ایدھر ہن اک میدان تے میں فتح کر لیا، ہن دوجے نال نبڑدا۔ تے جیہڑا میرا سجن میری مدد کر رہیا، ਕੈਮਰੇ ਅਗਾੜੀ آؤنا نہیں چاہندا۔ میں دھنوادی ایہدا۔ لیا وی چیز مینوں پھڑا ہاں تے میں ਗਜਰੇਲੇ ول لاؤنا۔ ਗਜਰੇਲਾ کیہڑے رنگ 'ਚ آؤندا، میں فیر اوہنوں کری جاندے آں تے ویہنے اگلی فیر میں تہاڈے نال کردا دوبارہ شیئر۔ ساریاں نوں دسدے آں ਇਹਦੇ 'ਚ ਲਗਭਗ ਖੋਆ ਤੇ ਗਾਜਰਾਂ ਤੇ ਗਜਰੇਲਾ ਆਪਦੇ ਤੋੜ ਨੂੰ ਪਹੁੰਚ ਗਿਆ। ਇਹਦੇ 'ਚ ਹੁਣ ਪਾਉਣੀ ਆਪਾਂ ਖੰਡ। ਖੰਡ ਪਾਉਣ ਦੇ ਨਾਲ ਇਹਨੇ ਫਿਰ ਇੱਕ ਵਾਰੀ ਲੇਸਲਾ ਜਿਹਾ ਹੋ ਕੇ ਪਾਣੀ ਜਿਹਾ ਛੱਡ ਜਾਣਾ। ਮਾੜਾ ਜਿਹਾ ਭੁੰਨਾਂਗੇ ਤੇ ਫਿਰ ਇਹਦੇ 'ਚ ਪਾਵਾਂਗੇ ਦੇਸੀ ਘਿਓ। ਹੁਣ ਲੱਗੇ ਇਹਦੇ 'ਚ ਖੰਡ ਪਾਉਣ, ਲਗਭਗ 1.5 ਕਿਲੋ ਤੋਂ ਜ਼ਿਆਦਾ ਹੀ ਹੈ ਖੰਡ, ਪਰ ਇਹਦੇ ਵਿੱਚ ਪਾ ਕੇ ਖੰਡ, ਕਿਉਂਕਿ ਗਜਰੇਲੇ ਥੋੜ੍ਹੀ ਜਿਹੀ ਖੰਡ ਘੱਟ ਪਾਈ ਦੀ ਹੈ, ਤੇ ਗਾਜਰ ਆਪ ਹੀ ਮਿੱਠੀ ਹੁੰਦੀ ਹੈ। ਤੇ ਚੰਗੀ ਤਰ੍ਹਾਂ ਹੁਣ ਇਹ 'ਚ ਆਹ ਦੇਸੀ ਘਿਓ ਸ਼ੁੱਧ ਖਾਲਸ ਘਰ ਦਾ, ਬਜ਼ੁਰਗਾਂ ਦੇ ਤੱਥ ਵਰਗਾ। ਹੁਣ ਆਪਾਂ ਘਿਓ ਨੂੰ ਪਾ ਦਿੰਦੇ ਆਂ। ਔਰ ਇਹਦੇ 'ਚ ਇੱਕ ਕਸਰ ਰਹਿ ਗਈ ਆ, ਜਿਹੜੀ ਗਜਰੇਲਾ ਖਾਣਗੇ। ਪਰ ਮੇਰੇ ਨਾਲ ਮਿਹਨਤ ਅੱਜ ਕਿਸੇ ਨੇ ਕਰਾਈ ਨਹੀਂ, ਮੈਂ ਲਾਗੇ ਲੱਗਣ ਦੇਣਾ ਨਹੀਂ ਕਿਸੇ ਨੂੰ। ਭਤੀਜਾ ਮੇਰਾ ਜਿਹੜਾ ਕੈਮਰੇ ਤੇ ਆ, ਗੁੱਡੀਆਂ ਹੀ ਉਡਾਉਂਦਾ ਰਿਹਾ। ਉਹਨੂੰ ਪਤਾ ਵੀ ਪਾਪਾ ਨੇ ਕਰ ਲਿਆ ਕੰਮ ਸਾਰਾ। ਸਹਿਜੇ ਜਿਹੇ ਆ ਕੇ ਗਿੱਟੇ ਜਿਹੇ ਮਲਦਾ ਮਲਦਾ ਮੇਰੇ ਕੋਲ ਆਇਆ। ਚਲੋ ਖੈਰ, ਇਹ ਤੇ ਨਿਆਣਾ ਵਾ, ਮੈਂ ਤੇ ਨਿਆਣਾ ਨਹੀਂ, ਸਿਆਣਾ ਕਰਕੇ ਮੈਂ ਇਹਨੂੰ ਦੇਣਾ ਨਹੀਂ। ਇਹ ਸੀ ਮੇਰੀ ਅੱਜ ਦੀ ਸਾਂਝ ਦੋਸਤੋ। ਜਿੱਥੇ ਜਿੱਥੇ ਵੀ ਮੇਰੇ ਚੈਨਲ ਨੂੰ ਵੇਖਦੇ ਜੀ, ਮੈਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਇਹ ਸਾਂਝ ਪਾਉਂਦਾ ਰਹਾਂ। ਔਰ ਕੱਪੜੇ ਤਾਂ ਤੁਸੀਂ ਵੇਖ ਸਕਦੇ ਜੀ ਮੇਰੇ ਵੀ ਮੈਂ ਅੱਜ ਇਹਦੇ ਅਗਾੜੀ ਅੱਗ ਦੇ ਸੇਕ ਜ਼ਿਆਦਾ, ਠੰਡ ਆ। ਮੇਰੇ ਦੋਸਤੋ, ਅੱਜ ਦੀ ਇੰਨੀ ਕੁ ਸਾਂਝ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।